ਟੀਚਰ ਵੀ ਪਹੁੰਚੇ ਆ। ਮੈਮ, ਜੈ ਭੀਮ, ਜੈ ਭਾਰਤ ਜੀ।
ਜੈ ਭੀਮ, ਜੈ ਭਾਰਤ।
ਮੈਮ, ਤੁਸੀਂ Phule Film ਦੇਖੀ ਹੈ, ਤੁਸੀਂ ਦੇਖਿਆ ਹੋਣਾ ਵੀ ਕਿਸ ਤਰ੍ਹਾਂ ਮਹਿਲਾਵਾਂ ਨੂੰ ਜਾਂ ਕਹਿ ਸਕਦੇ ਕਿ ਜਿਨ੍ਹਾਂ ਨੂੰ ਸਦੀਆਂ ਤੋਂ ਲਤਾੜਿਆ ਗਿਆ ਸੀ, ਉਹਨਾਂ ਲੋਕਾਂ ਨੂੰ ਕਿੱਦਾਂ ਜਿਹੜਾ ਪੜ੍ਹਨ ਦਾ ਅਧਿਕਾਰ ਮਿਲਿਆ। ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ, ਖਾਸ ਤੌਰ ਤੇ ਔਰਤਾਂ ਨੂੰ?
ਹਾਂਜੀ, ਅੱਜ ਅਸੀਂ ਡਾਕਟਰ BR Ambedkar school ਤੋਂ ਇੱਥੇ ਪਹੁੰਚੇ ਹਾਂ ਸਟੂਡੈਂਟਸ ਨੂੰ ਲੈ ਕੇ। ਅਸੀਂ ਉਹਨਾਂ ਨੂੰ ਉਹਨਾਂ ਦੇ ਕੀਤੇ ਹੋਏ ਸਾਰੇ ਸਾਰੇ ਸੰਘਰਸ਼ਾਂ ਦੇ ਬਾਰੇ ਬੱਚਿਆਂ ਨੂੰ ਦਿਖਾਇਆ ਆ ਔਰ ਅਸੀਂ ਖੁਦ ਵੀ ਦੇਖਿਆ ਆ ਕਿ ਉਹ ਬਹੁਤ ਅੱਛੇ ਸੋਸ਼ਲ ਰਿਫਾਰਮਰ ਰਹੇ ਆ। ਉਹਨਾਂ ਨੇ ਵਿਧਵਾਵਾਂ ਦੇ ਹੱਕਾਂ ਦੇ ਲਈ, ਉਹਨਾਂ ਨੇ ਬੱਚਿਆਂ ਦੀ ਸਟੱਡੀ ਦੇ ਵਾਸਤੇ ਅਤੇ ਛੋਟੇ ਕਾਸਟ ਦੇ ਜਿਹੜੇ ਲੋਕ ਆ, ਜਿਨ੍ਹਾਂ ਨੂੰ ਮਤਲਬ ਐਜੂਕੇਸ਼ਨ ਦਾ ਨਹੀਂ ਸੀ ਹੱਕ, ਉਹਨਾਂ ਨੂੰ ਲਤਾੜਿਆ ਜਾਂਦਾ ਸੀ, ਉਹਨਾਂ ਨੂੰ ਉਹਨਾਂ ਨੇ ਅੱਗੇ ਲਿਆਂਦਾ ਆ ਅਤੇ ਉਹਨਾਂ ਦੀ ਐਜੂਕੇਸ਼ਨ ਦੇ ਵਾਸਤੇ ਬਹੁਤ ਅੱਛਾ ਆਪਣਾ ਕੰਟਰੀਬਿਊਸ਼ਨ ਪਾਇਆ ਆ ਔਰ ਅੱਜ ਅਸੀਂ ਉਹਨਾਂ ਦੀ ਬਦੌਲਤ ਹੀ ਇੱਥੇ ਖੜ੍ਹੇ ਹਾਂ। ਅੱਜ ਜਿਹੜੀ ਇੱਕ ਵੂਮੈਨ ਆ, ਉਹ ਇੱਕ ਡਾਕਟਰ, ਵਕੀਲ, ਇੱਕ ਮਤਲਬ ਬਹੁਤ ਵੱਡੀ ਐਜੂਕੇਸ਼ਨ ਫੀਲਡ ਦੇ ਵਿੱਚ ਬਹੁਤ ਵੱਡੀ ਤੋਂ ਵੱਡੀ ਪੋਸਟ ਦੇ ਉੱਤੇ ਪਹੁੰਚੀ ਆ, ਉਹ ਅੱਜ ਉਹਨਾਂ ਦੀ ਬਦੌਲਤ ਹੀ ਹੈ। ਅੱਜ ਅਸੀਂ ਵੀ ਇੱਥੇ ਆਜ਼ਾਦੀ ਨਾਲ ਖੜ੍ਹੇ ਹਾਂ ਅਤੇ ਤੁਹਾਡੇ ਸਭ ਦੇ ਸਾਹਮਣੇ ਅਸੀਂ ਆਪਣੀ ਜਿਹੜੀ ਲਾਈਫ ਹੈ ਬਹੁਤ ਅੱਛੇ ਤਰੀਕੇ ਦੇ ਨਾਲ ਜੀ ਰਹੇ ਹਾਂ, ਕਿਉਂਕਿ ਇਹ ਸਿਰਫ ਉਹਨਾਂ ਦਾ ਕੰਟਰੀਬਿਊਸ਼ਨ ਆ। ਜੇ ਸ਼ਾਇਦ ਉਹ ਨਾ ਹੁੰਦੇ ਤਾਂ ਅੱਜ ਅਸੀਂ ਇੱਥੇ ਤੁਹਾਡੇ ਸਾਹਮਣੇ ਖੜ੍ਹੇ ਨਾ ਹੁੰਦੇ ਅਤੇ ਨਾ ਹੀ ਸਾਨੂੰ ਇੱਕ ਅੱਜ ਟੀਚਰ ਦਾ ਅਹੁਦਾ ਮਿਲਿਆ ਹੁੰਦਾ।
ਮੈਮ, ਮਹਾਤਮਾ ਜੋਤੀਬਾ ਰਾਓ ਹੁਣਾਂ ਦੇ ਜਿਹੜੇ ਜੀਵਨੀ ਦੇ ਉੱਤੇ ਸਾਰੀ ਫਿਲਮ ਆਧਾਰਿਤ ਸੀ।
ਹਾਂਜੀ।
ਸੋ ਇਸ ਫਿਲਮ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਉਹਨਾਂ ਦੇ ਮਿਸ਼ਨ ਤੋਂ ਵਾਕਫ ਨਹੀਂ ਸਨ, ਉਹਨਾਂ ਦੇ ਨਾਲ ਕਿੰਨੇ ਕੁ ਲੋਕ ਜੁੜਨਗੇ?
I think ਮੇਰੇ ਖਿਆਲ ਦੇ ਨਾਲ ਜਿੰਨੇ ਇੱਥੇ ਲੋਕ ਆਏ ਆ, ਅੱਜ ਅਸੀਂ ਸਟੂਡੈਂਟਸ ਨੂੰ ਲੈ ਕੇ ਆਏ ਆ, ਜਾਂ ਜਿੰਨੇ ਵੀ ਪੇਰੈਂਟਸ ਇੱਥੇ ਆਏ ਆ ਜਾਂ ਟੀਚਰਸ ਵੀ ਆ, ਜਿਹੜੇ ਇਸ ਗੱਲ ਤੋਂ ਮਤਲਬ ਜਾਣੂ ਨਹੀਂ ਸੀ ਕਿ ਉਹਨਾਂ ਨੇ ਸਾਡੇ ਵਾਸਤੇ ਕੀ ਕੁਛ ਕੀਤਾ ਆ ਜਾਂ ਸਾਡੀ ਐਜੂਕੇਸ਼ਨ ਦੇ ਵਾਸਤੇ ਜਾਂ ਇੱਕ ਵੂਮਨ ਦੇ ਅਹੁਦੇ ਨੂੰ ਉੱਪਰ ਚੱਕਣ ਦੇ ਵਾਸਤੇ ਕੀ ਕੁਛ ਕੀਤਾ ਆ, ਜਿੰਨੇ ਵੀ ਜਿਨ੍ਹਾਂ ਨੂੰ ਨਹੀਂ ਸੀ ਪਤਾ, ਅੱਜ ਉਹਨਾਂ ਨੂੰ ਪਤਾ ਲੱਗਿਆ ਅਤੇ ਉਹ ਸਭ ਇਹਨਾਂ ਦੇ ਨਾਲ ਜੁੜਨਗੇ।
ਮੁੱਖ ਪ੍ਰਬੰਧਕ ਵੀ ਇੱਥੇ ਪਹੁੰਚੇ ਆ, ਜਿਨ੍ਹਾਂ ਨੇ ਮਹੱਲਾ ਗੁਰਦਾਸਪੁਰੇ ਦੀਆਂ ਸੰਗਤਾਂ ਨੂੰ ਜਿਹੜਾ ਇਹ ਫਿਲਮ ਦਿਖਾਈ ਹੈ ਇਹਨਾਂ ਦੇ ਸਾਥੀਆਂ ਸਹਿਯੋਗ ਨਾਲ। ਸਰ, ਜੈ ਭੀਮ, ਜੈ ਭਾਰਤ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ।
ਹਾਂਜੀ ਸਰ, ਅੱਜ ਤੁਸੀਂ Phule Film ਕੱਲਿਆਂ ਨੇ ਨਹੀਂ ਦੇਖੀ, ਸਗੋਂ ਆਪਣੇ ਪੂਰੇ ਮੁਹੱਲਾ ਨਿਵਾਸੀਆਂ ਨੂੰ ਵੀ ਦਿਖਾਈ ਆ। ਵੱਡੀ ਗਿਣਤੀ ਵਿੱਚ ਜਿਹੜੇ ਬੱਚੇ, ਨੌਜਵਾਨ, ਮਹਿਲਾਵਾਂ ਪਹੁੰਚੀਆਂ ਤੇ ਫਿਲਮ ਦੇਖਣ ਤੋਂ ਬਾਅਦ ਕਿਹੋ ਜਿਹਾ ਮਹਿਸੂਸ ਹੋ ਰਿਹਾ ਜੀ?
ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ। ਜੋ ਮਿਸ਼ਨ ਮਹਾਤਮਾ ਜੋਤੀ ਰਾਏ ਫੂਲੇ ਜੀ ਤੇ ਜਾਂ ਸਵਿਤਰੀ ਬਾਈ ਫੂਲੇ ਜੀ ਮਾਤਾ ਵੱਲੋਂ ਸਟਾਰਟ ਕੀਤਾ ਗਿਆ ਸੀ, ਇਕੁਐਲਿਟੀ, ਲਿਬਰਟੀ ਐਂਡ ਫਰਟੀਲਿਟੀ, ਜੋ ਉਹਨਾਂ ਨੇ ਇਸ ਫਿਲਮ ਦੇ ਵਿੱਚ ਵੀ ਦੱਸਿਆ, ਜਿਹੜਾ ਸਾਡੇ ਸੰਵਿਧਾਨ ਦਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਪ੍ਰੀਐਮਬਲ ਜਿਹੜਾ ਦੱਸਿਆ ਵੀ ਸਮਤਾ, ਸਮਾਨਤਾ ਤੇ ਭਾਈਚਾਰਾ, ਉਹ ਮਿਸ਼ਨ ਜਿਹੜਾ ਸਮਤਾ, ਸਮਾਨਤਾ ਤੇ ਭਾਈਚਾਰੇ ਦਾ ਜੋ ਅੱਜ ਵੀ ਚੱਲ ਰਿਹਾ, ਉਸ ਦੀ ਸ਼ੁਰੂਆਤ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀ ਕਿ ਮੇਰੇ ਤਿੰਨ ਗੁਰੂ ਆ। ਇੱਕ ਤਾਂ ਉਹਨਾਂ ਨੇ ਕਿਹਾ ਸੀ ਮਹਾਤਮਾ ਜੋਤੀ ਰਾਏ ਫੂਲੇ ਜੀ, ਭਗਵਾਨ ਬੁੱਧ ਤੇ ਕਬੀਰ ਸਾਹਿਬ ਨੂੰ, ਸਤਿਗੁਰੂ ਕਬੀਰ ਸਾਹਿਬ ਨੂੰ। ਉਹਨਾਂ ਦਾ ਜੋ ਮਿਸ਼ਨ ਸੀਗਾ, ਸਮਤਾ ਸਮਾਨਤਾ ਤੇ ਭਾਈਚਾਰੇ ਦਾ ਮਿਸ਼ਨ, ਉਹ ਫਿਲਮ ਨੂੰ ਦੇਖਣ ਤੋਂ ਬਾਅਦ ਜਾਣੀ ਕਿ ਇਸ ਤਰ੍ਹਾਂ ਲੱਗਦਾ ਵੀ ਉਹਦੇ ਵਿੱਚ ਵੀ ਅਸੀਂ ਖੁਦ ਹੀ ਮਤਲਬ ਕਿ ਆਪਣੇ ਆਪ ਨੂੰ ਡੁੱਬਿਆ ਹੋਇਆ ਮਹਿਸੂਸ ਕਰਦੇ ਸੀ ਵੀ ਕਿਸ ਤਰ੍ਹਾਂ ਦੀਆਂ ਜੀਵਨ ਦੇ ਵਿੱਚ ਉਹਨਾਂ ਨੇ ਕਠਿਨਾਈਆਂ ਝੇਲਦੇ ਹੋਏ ਔਰ ਆਪਣੇ ਪਰਿਵਾਰਕ ਰੁਝੇਵਿਆਂ ਦੇ ਵਿੱਚ ਵੀ ਔਰ ਸਮਾਜ ਦੀਆਂ ਇੰਨੀਆਂ ਖਤਰਨਾਕ ਕੁਰੀਤੀਆਂ ਦੇ ਨਾਲ ਲੜਦੇ ਹੋਏ ਆਪਣੇ ਜੀਵਨ ਨੂੰ ਵੀ ਅੱਗੇ ਵਧਾਇਆ ਤੇ ਨਾਲ ਨਾਲ ਸਮਾਜ ਦੇ ਵਿੱਚ ਇੱਕ ਬਹੁਤ ਵੱਡੀਆਂ ਤਬਦੀਲੀਆਂ ਕੀਤੀਆਂ ਜੀ।
ਧੰਨਵਾਦ।